ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਿੰਦਰ ਗੋਇਲ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਿੰਦਰ ਗੋਇਲ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲਣਾ ਬੋਲਣਾ।
ਵਾਹ ਵਾਹ ਬਈ, ਵਾਹ। ਮੁੰਡੇ।
ਆ ਦੇਖੋ ਬਈ, ਇਹ ਸਾਡੇ ਪਿੰਡ ਅੱਜ ਮੰਡੀ ਦੇ ਵਿੱਚ ਪਨਗਰੇਨ ਵਾਲੇ ਆਏ ਸੀ ਬੋਲੀ ਲਾਉਣ ਇਹਦੇ ਵਿੱਚ ਇਹਨਾਂ ਨੇ ਕੀ, ਇਹਨਾਂ ਦਾ ਇੱਕ ਮੈਜਿਕ ਹੈ, ਦੇਖੋ।
ਜੀ।
ਪਾ ਬਈ, ਪਹਿਲਾਂ ਉੱਪਰ ਕਰਕੇ ਪਾ।
ਆ ਦੇਖੋ ਜੀ ਮਸ਼ੀਨ।
ਹੁਣ ਆਇਆ ਤੇਰਾਂ ਛੇ।
ਤੇਰਾਂ ਛੇ ਜੀ।
ਇਹੀ ਕਣਕ ਹੈ। ਲੈ ਹੁਣ ਦੁਬਾਰੇ ਪਾ ਬਾਈ, ਹਾਂ, ਨਹੀਂ ਪਾ ਦੇ।
ਵਿੱਚੋਂ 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 ਵਿੱਚੋਂ।
ਤੇ ਹੁਣ ਆਇਆ ਬਾਰਾਂ ਤਿੰਨ।
ਬਾਰਾਂ ਬਾਰਾਂ ਤਿੰਨ ਜੀ, ਹੇਰਾ ਫੇਰੀ।
ਆਹ ਦੇਖ ਲਓ ਹੇਰਾ ਫੇਰੀ ਇਹਨਾਂ ਦੀ। ਅਸੀਂ ਉਰੇ ਇੰਸਪੈਕਟਰ ਜਿਹੜਾ ਉਹ ਘੇਰ ਰੱਖਿਆ ਉਰੇ, ਇੰਸਪੈਕਟਰ ਜਿਹੜਾ ਅਸੀਂ ਨੇ ਉਰੇ ਪਨਗਰੇਨ ਦਾ ਉਹ ਘੇਰਿਆ ਹੋਇਆ ਸਾਡਾ ਉਰੇ। ਜਿੰਨਾ ਤੱਕ ਇਹ ਸਾਡੀ ਚੌਦਾਂ ਤੱਕ ਨਹੀਂ ਕਣਕ ਜੋਖਦਾ, ਉਹਨਾਂ ਤੱਕ ਅਸੀਂ ਇਹਨੂੰ ਜਾਣ ਨਹੀਂ ਦਿੰਦੇ ਹੈਗੇ। ਪਰ ਪੰਜਾਬ ਸਰਕਾਰ ਦੀ ਦੇਖੋ ਕਿੱਡੀ ਨਲਾਇਕੀ ਹੈ ਇਹ। ਪੰਜਾਬ ਸਰਕਾਰ ਦਾ ਉਰੇ ਐਮਐਲਏ ਵਰਿੰਦਰ ਗੋਇਲ ਆਇਆ ਸੀ ਸਾਡੇ ਪਿੰਡ ਦੇ ਵਿੱਚ। ਅਸੀਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ ਵੀ ਐਂ ਕਰਕੇ ਭਾਈ ਤੁਹਾਡੇ ਰਾਜ ਦੇ ਵਿੱਚ ਸਾਨੂੰ ਇਹ ਤੰਗੀ ਆ ਰਹੀ ਹੈ, ਪਰ ਉਹ ਸਾਨੂੰ ਕਹਿ ਕੇ ਗਿਆ ਸੀ ਸਾਡੇ ਪਿੰਡ ਦੀ ਸੱਥ ਦੇ ਵਿੱਚ ਵੀ ਚੌਦਾਂ ਤੱਕ ਅਸੀਂ ਕਣਕਾਂ ਚੱਕਾਂਗੇ ਸਾਰੀਆਂ। ਪਰ ਉਹ ਵੋਟਾਂ ਲੈਣ ਦੇ ਢੰਗ ਨੇ ਭਰਾਵੋ। ਆਹ ਦੇਖੋ, ਮੰਡੀ ਸਾਡੀ ਭਰੀ ਪਈ ਹੈ। ਜੇ ਅੱਜ ਇਹਦੇ ਵਿੱਚ ਇੱਕ ਕੱਟਾ ਵੀ ਨਾ ਜੁਕਿਆ ਤਾਂ ਕੱਲ ਨੂੰ ਸਾਨੂੰ ਲੈਣ ਨੂੰ ਉਰੇ ਜਗ੍ਹਾ ਨਹੀਂ ਰਹਿਣੀ ਹੈਗੀ। ਫਿਰ ਅਸੀਂ ਦੱਸੋ ਕਿੱਥੇ ਜਾਵਾਂਗੇ? ਮਜਬੂਰੀ ਬਸ ਫਿਰ ਅਸੀਂ ਜਗ੍ਹਾ ਭਾਲਾਂਗੇ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਵਜ੍ਹਾ ਨਹੀਂ ਦੇਖਦੇ ਇਹ, ਜਿੱਥੇ ਜਗ੍ਹਾ ਮਿਲਦੀ ਹੈ ਧਰਨੇ ਲਾ ਲੈਂਦੇ ਨੇ। ਭਗਵੰਤ ਮਾਨ ਜੀ, ਆਹ ਹੈ ਵਜ੍ਹਾ ਸਾਡੀ ਅਸਲ, ਜਿਹੜੀ ਸਾਡੀ ਫਸਲ ਹੈ ਨਾ ਖੂਨ ਨਾਲ ਪਾਲੀ ਹੋਈ, ਛੇ ਛੇ ਮਹੀਨੇ ਹੋ ਗਏ ਸਾਨੂੰ ਪਾਲਦਿਆਂ ਨੂੰ, ਸਿਆਲਾਂ ਦੇ ਵਿੱਚ ਰਾਤਾਂ ਨੂੰ। ਆਹ ਦੇਖੋ, ਸਾਡੀ ਮੰਡੀਆਂ ਦੇ ਵਿੱਚ ਅੱਜ ਰੁਲ ਰਹੀ ਹੈ ਤੇਰੇ ਸਰਕਾਰ, ਤੇਰੇ ਰਾਜ ਦੇ ਵਿੱਚ।
ਪ੍ਰਧਾਨ ਜੀ, ਤੇਰਾਂ ਇਹਦਾ ਮੋਚਰ ਇਹਦਾ ਮੋਚਰ ਤੇਰਾਂ ਆਇਆ ਹੈ, ਇਹਦਾ ਮੋਚਰ ਤੇਰਾਂ ਆਇਆ ਹੈ।
ਕਹਿਣਾ ਚਾਹੁੰਦੇ ਹਾਂ, ਕਹਿੰਦਾ ਸੀ ਮੈਂ ਪੁੱਤਾਂ ਦੇਖੋ, ਪੂਰੇ ਜਿਹੜੀ ਰੋਲ ਰਹੇ ਹੋ ਤੁਸੀਂ, ਸਾਡੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ। ਇੱਕ ਪਾਸੇ ਤਾਂ ਸਾਨੂੰ ਮੋਦੀ ਸਰਕਾਰ ਰੋਲ ਰਹੀ ਹੈ, ਦੂਜੇ ਪਾਸੇ ਤੁਹਾਡੇ ਰਾਜ ਦੇ ਵਿੱਚ ਤੁਸੀਂ ਰੋਲ ਰਹੇ ਹੋ ਸਾਨੂੰ। ਇਹ ਤੁਹਾਨੂੰ ਅੱਜ ਅਸੀਂ ਇੱਕ ਵਾਰੀ ਚੈਲੰਜ ਕਰਦੇ ਹਾਂ। ਉਰੇ ਅਸੀਂ ਅੱਜ ਇਹ ਪਨਗਰੇਨ ਦੇ ਅਧਿਕਾਰੀ ਘੇਰੇ ਹੋਏ ਨੇ, ਨਹੀਂ ਛੱਡਦੇ ਇਹਨਾਂ ਨੂੰ ਜਿੰਨਾ ਤੱਕ ਸਾਡੇ ਇਹ ਉਰੇ ਚੌਦਾਂ ਮੋਚਰ ਤੱਕ ਸਾਡੀ ਕਣਕ ਨਹੀਂ ਜੋਖਦੇ, ਉਹਨਾਂ ਤੱਕ ਇਹਨਾਂ ਨੂੰ ਜਾਣ ਨਹੀਂ ਦਿੰਦੇ। ਚਾਹੇ ਦੋ ਦਿਨ ਬੈਠਣ, ਚਾਹੇ ਚਾਰ ਦਿਨ ਉਰੇ ਬੈਠੇ ਰਹਿਣ, ਅਸੀਂ ਨਹੀਂ ਜਾਣ ਦੇਵਾਂਗੇ। ਮਜਬੂਰੀ ਬਸ ਅਸੀਂ ਸੜਕਾਂ ਟ੍ਰੇਨਾਂ ਤੇ ਵੀ ਆਵਾਂਗੇ ਹੁਣ। ਸੋ ਇੰਨੀਆਂ ਬੇਨਤੀਆਂ ਨੇ ਪੰਜਾਬ ਸਰਕਾਰ ਨੂੰ ਵੀ ਸਾਡੀ ਕਣਕ ਦਾ ਇਲਾਜ ਛੇਤੀ ਤੋਂ ਛੇਤੀ ਜਾਂ ਦਾਣਾ ਦਾਣਾ ਸਾਡਾ ਮੰਡੀ ਦੇ ਵਿੱਚੋਂ ਚੱਕਿਆ ਜਾਣਾ ਚਾਹੀਦਾ ਹੈ। ਜੇ ਅੱਜ ਦੀ ਰਾਤ ਲੰਘ ਜਾਂਦੀ ਹੈ ਤਾਂ ਸਾਡੀ ਮੰਡੀ ਦੇ ਵਿੱਚ ਉਰੇ ਪੈਰ ਧਰਨ ਨੂੰ ਜਗ੍ਹਾ ਨਹੀਂ ਲੱਭਣੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਢੇਰੀਆਂ ਵਿੱਚ ਵੀ ਦੇਖੋ।